ਇੱਕ ਉਦਾਹਰਨ ਦੇ ਤੌਰ ਤੇ ਇੱਕ ਬੜਾ ਵੱਡਾ ਇਸ਼ੂ, ਬੜਾ ਸੀਰੀਅਸ ਇਸ਼ੂ, ਆਰਟੀਆਈ ਐਕਟਿਵਿਸਟ ਨੇ ਮਾਨਿਕ ਗੋਇਲ, ਆਰਟੀਆਈ ਐਕਟਿਵਿਸਟ, ਸੋਸ਼ਲ ਐਕਟਿਵਿਸਟ, ਉਹਨਾਂ ਨੇ ਉਜਾਗਰ ਕੀਤਾ। ਉਹ ਉਜਾਗਰ ਕਰਕੇ ਬੜੀ ਵੱਡੀ ਪੰਜਾਬ ਨੂੰ ਇੱਕ ਸੇਵਾ ਕੀਤੀ ਹੈ ਉਹਨਾਂ ਨੇ। ਮੈਂ ਕਹਿੰਦਾ ਅੱਜ ਇਹਨਾਂ ਵਾਂਗੂ ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ ਸੁਚੇਤ ਹੋ ਕੇ, ਅਵੇਅਰ ਹੋ ਕੇ ਇਹ ਚੀਜ਼ਾਂ ਨੂੰ ਫੋਲੋ ਕਰਨਾ ਚਾਹੀਦਾ ਕਿ ਇਹ ਸਰਕਾਰ ਕਿੱਥੇ-ਕਿੱਥੇ ਪੰਜਾਬ ਦੇ ਲੋਕਾਂ ਦਾ ਪੈਸਾ ਜ਼ਾਇਆ ਕਰ ਰਹੀ ਹੈ ਤੇ ਇਹ ਸਰਕਾਰ ਦੇ ਨੁਮਾਇੰਦਿਆਂ ਨੂੰ ਘੇਰ ਕੇ ਸਵਾਲ ਪੁੱਛਣੇ ਚਾਹੀਦੇ ਆ। 17 ਦਸੰਬਰ ਦੀ ਮੌੜ ਰੈਲੀ ਹੋਈ ਆਮ ਆਦਮੀ ਪਾਰਟੀ ਦੀ, ਆਪਾਂ ਸਾਰਿਆਂ ਨੇ ਦੇਖਿਆ, ਬੜਾ ਅਖਬਾਰਾਂ 'ਚ ਵੀ ਆਈਆਂ ਕਿ ਆ ਤੁਸੀਂ ਦੇਖੋ ਇਹਨਾਂ ਨੇ ਕਿਵੇਂ ਫਲੈਕਸ ਬੋਰਡ ਲਾ ਕੇ, ਕਿਵੇਂ ਇਸ਼ਤਿਹਾਰਬਾਜ਼ੀ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਬਰਬਾਦ ਕੀਤਾ। ਪਰ ਇੱਕ ਚੀਜ਼ ਜਿਹੜੀ ਲੋਕਾਂ ਦੀ ਨਿਗਾਹ ਦੇ ਵਿੱਚ ਨਹੀਂ ਸੀ, ਉਹ ਜਿਵੇਂ ਮੈਂ ਜ਼ਿਕਰ ਕੀਤਾ, ਮਾਨਿਕ ਗੋਇਲ ਨੇ ਅੱਜ ਟਵੀਟ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖੀ ਹੈ। ਅਰਵਿੰਦ ਕੇਜਰੀਵਾਲ ਇਸ ਰੈਲੀ ਤੇ ਆਉਂਦਾ ਹੈ ਦਿੱਲੀ ਤੋਂ ਬਠਿੰਡਾ। ਅਰਵਿੰਦ ਕੇਜਰੀਵਾਲ ਇੱਕ ਸੁਪਰ ਲਗਜ਼ਰੀ ਜੈਟ, ਜਿਹੜਾ 400 ਕਰੋੜ ਰੁਪਏ ਜਿਹਦੀ ਕੀਮਤ ਹੈ, ਡਸੌਲਟ ਫੈਲਕਨ 2000 LX ਇਸ ਜੈਟ ਦਾ ਜਿਹੜਾ ਮਾਡਲ, ਇਸ ਜੈਟ ਦੀ ਮੇਕ ਹੈ, ਤਕਰੀਬਨ 10 ਲੱਖ ਰੁਪਈਆ ਘੰਟਾ ਜਿਹਦੇ ਚੱਲਣ ਤੇ ਖਰਚ ਆਉਂਦਾ ਹੈ। ਅਰਵਿੰਦ ਕੇਜਰੀਵਾਲ ਇਸ ਰੈਲੀ ਤੇ ਜਾਣ ਵਾਸਤੇ ਦਿੱਲੀ ਤੋਂ ਇਸ ਜੈਟ ਰਾਹੀਂ ਬਠਿੰਡਾ ਏਅਰਪੋਰਟ ਆਉਂਦਾ ਹੈ। ਬਠਿੰਡੇ ਏਅਰਪੋਰਟ ਤੇ ਉਹ ਉਡੀਕ ਕਰਦਾ। ਉੱਥੋਂ ਮੌੜ 25 ਮਿੰਟ ਦਾ ਰਸਤਾ ਹੈ, 30-35 ਕਿਲੋਮੀਟਰ ਹੈ। ਉਹ ਬਾਈ ਰੋਡ ਨਹੀਂ ਜਾਂਦਾ 25 ਕਿਲੋਮੀਟਰ। ਜਿਹੜੇ ਆਪਦੇ ਆਪ ਨੂੰ ਆਮ ਆਦਮੀ ਕਹਿੰਦੇ ਆ, ਉਹ 25 ਕਿਲੋਮੀਟਰ ਵੀ, ਨਾਲੇ ਪੰਜਾਬ ਦੀਆਂ ਸੜਕਾਂ ਤਾਂ ਅਕਾਲੀ ਦਲ ਦੀ ਸਰਕਾਰ ਨੇ ਬੜੀਆਂ ਵਧੀਆ ਬਣਾਈਆਂ, ਉਹ 25 ਕਿਲੋਮੀਟਰ ਵੀ ਉਹਨਾਂ ਸੜਕਾਂ ਤੇ ਚੱਲਣ ਨੂੰ ਤਿਆਰ ਨਹੀਂ। ਉਹ ਫਿਰ ਕਿਵੇਂ ਆਉਂਦਾ ਰੈਲੀ ਤੇ? ਚੰਡੀਗੜ੍ਹੋਂ Bhagwant Mann ਹੈਲੀਕਾਪਟਰ ਲੈ ਕੇ ਪਹਿਲਾਂ ਬਠਿੰਡਾ ਏਅਰਪੋਰਟ ਜਾਂਦਾ, ਉੱਥੋਂ ਏਅਰਪੋਰਟ ਤੋਂ ਉਹਨੂੰ ਚੱਕ ਕੇ ਤੇ ਜਿਵੇਂ ਟੈਕਸੀ ਹੁੰਦੀ ਹੈ, ਉਹ ਮੌੜ ਉਹਨੂੰ ਰੈਲੀ ਤੇ ਲੈ ਕੇ ਆਉਂਦਾ। ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਆ ਵੀਡੀਓ, ਤੁਸੀਂ ਦੇਖੋ। ਇੱਕ ਨਾ ਫਲਾਈਟ ਰਡਾਰ ਕਰਕੇ ਇੱਕ ਸਾਈਟ ਹੈ, ਉਹ ਟਰੈਕ ਕਰਦੀ ਹੈ ਪਲੇਨਸ ਦੀ। ਆ ਤੁਸੀਂ ਦੇਖੋ, ਚੰਡੀਗੜ੍ਹ ਤੋਂ ਉੱਡਿਆ ਪੰਜਾਬ ਸਰਕਾਰ ਦਾ ਹੈਲੀਕਾਪਟਰ, ਜਿਹਦਾ ਨੰਬਰ ਵੀ ਜਿਵੇਂ ਕਾਰਾਂ ਦਾ ਨੰਬਰ ਹੁੰਦਾ ਹੈ, ਹਰ ਹਵਾ ਦੇ ਵਿੱਚ ਉੱਡਦੀ ਹੋਈ ਚਾਹੇ ਹੈਲੀਕਾਪਟਰ ਹੈ, ਚਾਹੇ ਹਵਾਈ ਜਹਾਜ਼ ਹੈ, ਉਹਦਾ ਨੰਬਰ ਹੁੰਦਾ ਹੈ। ਆਹ ਨੰਬਰ ਤੁਸੀਂ ਦੇਖੋ ਪੰਜਾਬ ਸਰਕਾਰ ਦੇ ਹੈਲੀਕਾਪਟਰ ਦਾ, VTPSG, Chandigarh ਤੋਂ ਉੱਡ ਰਿਹਾ ਤੇ ਬਠਿੰਡਾ ਜਾ ਰਿਹਾ। ਆ ਤੁਹਾਡੇ ਸਾਹਮਣੇ ਟਾਈਮਿੰਗ ਵਗੈਰਾ ਸਾਰੀ ਉਸੇ 17 ਤਰੀਕ ਦੀ ਹੈ। ਇਹ ਬਠਿੰਡਾ ਲੈਂਡ ਕਰਕੇ ਇਸ ਤੋਂ ਅੱਗੇ ਤੁਸੀਂ ਵੇਖੋ, ਬਠਿੰਡੇ ਤੋਂ ਤੁਰੰਤ ਲੈਂਡ ਕਰਨ ਤੋਂ ਬਾਅਦ ਉਹੀ ਹੈਲੀਕਾਪਟਰ ਫਿਰ ਮੌੜ ਜਾਂਦਾ। ਆ ਅਗਲੀ ਰੀਲ ਹੈ। ਇਹ ਸਾਰੀ ਫਲਾਈਟ ਰਡਾਰ ਤੋਂ ਮਾਨਿਕ ਗੋਇਲ ਜੀ ਨੇ ਆਪਦੇ ਟਵੀਟ 'ਚ ਪਾਇਆ। ਮੈਂ ਇੱਕ ਵਾਰ ਫੇਰ ਉਹਨਾਂ ਦਾ ਧੰਨਵਾਦ ਕਰਦਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਆ ਸੱਚ ਰੱਖਿਆ। ਇਹ ਲੈਂਡ ਕਰਦੇ ਆ ਉੱਥੇ ਮੌੜ ਜਾ ਕੇ ਇਹ ਹੈਲੀਕਾਪਟਰ।
VTPSG 17 ਦਸੰਬਰ। ਉਸ ਤੋਂ ਬਾਅਦ ਰੈਲੀ ਖਤਮ ਹੁੰਦੀ ਹੈ ਤੇ ਫਿਰ ਇਹੀ ਹੈਲੀਕਾਪਟਰ ਆ ਵੇਖੋ ਤੁਸੀਂ, ਮੌੜ ਤੋਂ ਫਿਰ ਬਠਿੰਡਾ ਜਾ ਰਿਹਾ। ਮੈਂ ਆਸ ਕਰਦਾ ਤੁਸੀਂ ਕਲੋਜ਼ ਅਪ ਕਰਕੇ ਦਿਖਾਓਗੇ, ਕਿਉਂਕਿ ਹੈਲੀਕਾਪਟਰ ਦੀ ਮੂਵਮੈਂਟ ਵੀ ਦਿਸਦੀ ਹੈ ਇਹਦੇ ਵਿੱਚ। ਸੋ ਫਲਾਈਟ ਰਡਾਰ ਇੱਕ ਐਪ ਹੈ ਜਿਹਦੇ ਤੇ ਤੁਸੀਂ ਟਰੈਕ ਕਰ ਸਕਦੇ ਹੋ, ਡਾਊਨਲੋਡ ਕਰਕੇ ਚੈੱਕ ਵੀ ਕਰ ਸਕਦੇ ਹੋ। ਸੋ ਇਹ ਹੈਲੀਕਾਪਟਰ ਫਿਰ ਮੌੜ ਤੋਂ ਬਠਿੰਡਾ ਜਾਂਦਾ। ਕਿਸ ਵਾਸਤੇ ਜਾਂਦਾ ਹੈ? ਕੇਵਲ ਤੇ ਕੇਵਲ ਅਰਵਿੰਦ ਕੇਜਰੀਵਾਲ ਨੂੰ ਏਅਰਪੋਰਟ ਤੇ ਛੱਡਣ ਵਾਸਤੇ। ਫਿਰ ਉੱਥੋਂ ਏਅਰਪੋਰਟ ਤੋਂ ਅਰਵਿੰਦ ਕੇਜਰੀਵਾਲ ਦਾ ਜਹਾਜ਼ ਦਿੱਲੀ ਵਾਸਤੇ ਉੱਡਦਾ ਤੇ ਇਹ ਹੈਲੀਕਾਪਟਰ bhagwant maan ਨੂੰ ਲੈ ਕੇ ਚੰਡੀਗੜ੍ਹ ਆਉਂਦਾ। ਆਹ ਦੇਖੋ, ਪਹਿਲਾਂ ਤਾਂ ਆ ਬਠਿੰਡਾ ਏਅਰਪੋਰਟ ਤੋਂ ਆਹ ਹੈਲੀਕਾਪਟਰ ਹੁਣ ਚੰਡੀਗੜ੍ਹ ਵੱਲ ਨੂੰ ਰਵਾਨਾ ਹੋਇਆ। ਸਾਰੀਆਂ ਟਾਈਮਿੰਗਸ ਹੈ ਇਹਦੇ ਤੇ, ਆਹ ਥੱਲੇ ਮੇਕ ਹੈ, ਤਰੀਕ ਹੈ, ਟਾਈਮਿੰਗਸ ਹੈ, ਸਭ ਕੁਝ ਹੈ। ਸੋ ਆਹ ਜਦੋਂ ਬਠਿੰਡੇ ਤੋਂ ਉੱਡ ਕੇ ਚੰਡੀਗੜ੍ਹ ਆ ਗਿਆ ਤੇ ਆਹ ਵੇਖੋ ਜੀ, ਜਿਹੜਾ ਉਹ ਜਹਾਜ਼ ਹੈ ਉਹ ਬਠਿੰਡੇ ਤੋਂ ਉੱਡ ਕੇ ਦਿੱਲੀ ਚਲਾ ਗਿਆ। ਇਹ ਹੈ ਜੀ ਇਹ ਆਮ ਆਦਮੀ ਪਾਰਟੀ ਦੀ ਇੱਕ ਹੋਰ ਵੱਡਾ ਖੁਲਾਸਾ ਜਿਹੜਾ ਇਸ ਆਰਟੀਆਈ ਐਕਟਿਵਿਸਟ ਨੇ, ਪੰਜਾਬ ਦੇ ਸਪੂਤ ਨੇ ਕੀਤਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਪੰਜਾਬ 'ਚ, ਉਸ ਦਿਨ ਤੋਂ ਅਰਵਿੰਦ ਕੇਜਰੀਵਾਲ, ਜਿਹੜਾ ਪਹਿਲਾਂ ਦਿੱਲੀ ਦਾ ਮੁੱਖ ਮੰਤਰੀ ਪਹਿਲਾਂ ਵੀ ਸੀ, ਜਦੋਂ ਵੀ ਕਿਤੇ ਦੇਸ਼ ਵਿਦੇਸ਼ 'ਚ ਜਾਣਾ ਹੁੰਦਾ ਸੀ, ਦੇਸ਼ 'ਚ ਜਾਣਾ ਹੁੰਦਾ ਸੀ, ਤਾਂ ਆਮ ਜਿਹੜਾ ਜਹਾਜ਼ ਹੈ ਜਿਹਦੇ 'ਚ ਸਵਾਰੀਆਂ ਜਾਂਦੀਆਂ, ਕਮਰਸ਼ੀਅਲ ਪਲੇਨ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਲੈਂਦਾ ਸੀ। ਤਕਰੀਬਨ 17-18 ਫਲਾਈਟਸ ਉਹਦੀਆਂ ਐਵਰੇਜ ਸਾਲ 'ਚ ਹੁੰਦੀਆਂ ਸੀ। ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਅਪ੍ਰੈਲ 2022 ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਕਮਰਸ਼ੀਅਲ ਏਅਰਲਾਈਨ ਲੈਣਾ ਬੰਦ ਕਰ ਦਿੱਤਾ ਹੈ, ਕਿਉਂਕਿ ਪੰਜਾਬ ਸਰਕਾਰ ਉਹਨੂੰ ਇੱਕ ਸੁਪਰ ਲਗਜ਼ਰੀ ਪਲੇਨ ਪ੍ਰੋਵਾਈਡ ਕਰਦੀ ਹੈ। ਜਦੋਂ ਵੀ ਕਿਤੇ ਉਹਨੇ ਦੇਸ਼ ਦੇ ਵਿੱਚ ਕੋਈ ਪ੍ਰਚਾਰ ਕਰਨ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਵੀ ਰੈਲੀ ਕਰਨ ਆਉਣੀ ਹੈ, ਪਹਿਲਾਂ ਜਹਾਜ਼ ਉਹਨੂੰ ਲੈ ਕੇ ਆਉਂਦਾ ਹੈ, ਫਿਰ ਜਿੱਥੋਂ ਏਅਰਪੋਰਟ ਤੋਂ ਉਹਨੂੰ ਪੰਜਾਬ ਸਰਕਾਰ ਦਾ ਹੈਲੀਕਾਪਟਰ ਰੈਲੀ ਵੈਨਿਊ ਤੇ ਲੈ ਕੇ ਜਾਂਦਾ ਹੈ, ਫਿਰ ਮੁੜ ਕੇ ਹੈਲੀਕਾਪਟਰ ਏਅਰਪੋਰਟ ਛੱਡਦਾ ਤੇ ਫਿਰ ਉਹ ਜਹਾਜ਼ ਲੈ ਕੇ ਵਾਪਸ ਜਾਂਦਾ। ਇਹ ਆਰਟੀਆਈ ਦੇ ਵਿੱਚ ਖੁਲਾਸੇ ਹੋਏ ਹੈ। ਹੁਣ ਇਹ ਸਾਰੇ ਕਾਸੇ ਦਾ ਪੈਸਾ ਦਿੱਲੀ ਸਰਕਾਰ ਨਹੀਂ ਦੇ ਰਹੀ, ਉਹ ਦਿੱਲੀ ਦਾ ਮੁੱਖ ਮੰਤਰੀ ਹੈ, ਦਿੱਲੀ ਦੀ ਸਰਕਾਰ ਕਿਉਂ ਨਹੀਂ ਦੇ ਰਹੀ? ਪੰਜਾਬ ਦੇ ਲੋਕਾਂ ਤੇ ਇਸ ਚੀਜ਼ ਦਾ ਬੋਝ ਕਿਉਂ ਪਾਇਆ ਜਾ ਰਿਹਾ? ਮੈਂ ਤਾਂ ਦੇਖ ਰਿਹਾ ਸੀ, ਇਹ ਤਾਂ ਕੱਲੀ ਇੱਕ ਮੌੜ ਦੀ ਰੈਲੀ ਦੀ ਤੁਹਾਡੇ ਸਾਹਮਣੇ ਟ੍ਰੇਲਰ ਵਿਖਾਇਆ ਹੈ। ਇਹ ਤੋਂ ਪਹਿਲਾਂ ਰੈਲੀ ਹੁਸ਼ਿਆਰਪੁਰ ਵੀ ਹੋਈ ਹੈ, ਗੁਰਦਾਸਪੁਰ ਵੀ ਹੋਈ ਹੈ, ਪੰਜਾਬ ਦੇ ਹੋਰ ਵੱਖ-ਵੱਖ ਹਿੱਸਿਆਂ 'ਚ ਰੈਲੀਆਂ ਤੇ ਆਉਂਦਾ ਹੈ, ਤੇ ਖਰਚਾ ਤਾਂ ਫਿਰ ਹਰੇਕ ਰੈਲੀ ਤੇ ਇਸੇ ਤਰ੍ਹਾਂ ਨਾਲ ਕੀਤਾ ਜਾ ਰਿਹਾ। ਤੇ ਮੈਂ bhagwant maan ਦੀ ਕੱਲ ਇੱਕ ਵੀਡੀਓ ਸੁਣ ਰਿਹਾ ਸੀ ਕਿ ਮੈਂ ਅਰਵਿੰਦ ਕੇਜਰੀਵਾਲ ਨੂੰ ਕਿਹਾ ਜੀ ਕਿ ਆਪਦੇ ਕੈਲੰਡਰ 'ਚ ਸਾਨੂੰ ਬਿਨਾਂ ਪੁੱਛੇ ਹਰ ਐਤਵਾਰ ਫ੍ਰੀ ਰੱਖ ਲਿਓ ਪੰਜਾਬ ਵਾਸਤੇ। ਤੇ ਫਿਰ ਤਾਂ ਹਰ ਐਤਵਾਰ, ਇਹ ਤਾਂ ਇੱਕ ਤਾਂ ਮਹੀਨੇ ਦੀ EMI ਆਉਂਦੀ ਹੁੰਦੀ ਹੈ, ਇਹ ਤਾਂ ਹਰ ਹਫਤੇ ਦੀ EMI Punjab ਦੇ ਲੋਕ ਭਰ ਰਹੇ ਆ ਤੇ ਲੱਖਾਂ ਦੇ ਵਿੱਚ, ਕਰੋੜਾਂ ਦੇ ਵਿੱਚ ਪੰਜਾਬ ਦੇ ਲੋਕ ਭਰ ਰਹੇ ਆ। ਪੰਜਾਬ ਦੇ ਲੋਕ ਅਰਵਿੰਦ ਕੇਜਰੀਵਾਲ ਦੇ ਜਹਾਜ਼ ਦਾ ਖਰਚਾ ਕਿਉਂ ਭਰਨ? ਮੇਰਾ ਸਵਾਲ ਤਾਂ ਇਹ ਹੈ।
ਤੁਸੀਂ ਪੋਲੀਟੀਕਲ ਰੈਲੀ ਕਰਨੀ ਹੈ ਉੱਥੇ ਆ ਕੇ, ਤੁਸੀਂ ਆਪਦੀ ਪਾਰਟੀ ਦਾ ਪ੍ਰਚਾਰ ਕਰਨਾ ਉੱਥੇ ਆ ਕੇ, ਤੇ ਪੰਜਾਬ ਦੇ ਲੋਕ ਉਹਦਾ ਖਰਚਾ ਕਿਉਂ ਕਰਨ ਜੀ? ਇਹ ਸਵਾਲ ਹੈ। ਤੇ ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸਾਰੇ ਜਾਣੇ ਸੁਚੇਤ ਹੋਈਏ। ਆ ਮੈਂ ਛੋਟੀ ਜਿਹੀ, ਕਿਉਂਕਿ ਇੱਕ ਟਵੀਟ ਅੱਜ ਆਈ ਸੀ, ਮੈਨੂੰ ਇਹ ਸੀ ਵੀ ਵੱਧ ਤੋਂ ਵੱਧ ਜਿੰਨੇ ਲੋਕਾਂ ਤੱਕ ਇਹ ਗੱਲ ਜਾ ਸਕੇ, ਕਿਉਂਕਿ ਆਰਟੀਆਈ ਐਕਟਿਵਿਸਟ ਹੈ, ਇਨਫੋਰਮੇਸ਼ਨ ਹੈ, ਰਡਾਰ ਦੇ ਡਾਟੇ ਨਾਲ ਸ਼ੇਅਰ ਹੋਈ ਵੀ ਚੀਜ਼ ਹੈ, ਕੋਈ ਹਵਾ 'ਚ ਗੱਲਾਂ ਨਹੀਂ ਕੀਤੀਆਂ, ਬੜੀ ਮਿਹਨਤ ਕਰਕੇ ਇੰਨਾ ਡਾਟਾ ਇਕੱਠਾ ਕੀਤਾ ਹੈ ਸਾਡੇ ਵੀਰ ਨੇ, ਇਹ ਪੰਜਾਬ ਦੇ ਲੋਕਾਂ ਤੱਕ ਜਾਣਾ ਚਾਹੀਦਾ ਸੀ। ਮੈਂ ਇਹ ਸਵਾਲ ਕਰਦਾ ਕਿ ਇਹਦੇ ਤੇ bhagwant maan ਜਵਾਬ ਦੇਵੇ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਵਾਬ ਦੇਵੇ ਕਿ ਤੁਸੀਂ 4-400 ਕਰੋੜ ਦੇ ਜਹਾਜ਼ ਦਿੰਦੇ ਹੋ ਉਹਨਾਂ ਨੂੰ ਆਉਣ ਵਾਸਤੇ, ਫਿਰ 25 ਮਿੰਟ ਦਾ ਸਫ਼ਰ ਹੋਵੇ ਜਿਹੜਾ, ਉਹਦੇ ਵਾਸਤੇ ਤੁਸੀਂ ਹੈਲੀਕਾਪਟਰ ਤੁਹਾਡਾ ਸਪੈਸ਼ਲ ਜਾਂਦਾ ਉਹਨੂੰ ਲੈਣ ਵਾਸਤੇ, ਤੇ ਪੰਜਾਬ ਦੇ ਸਿਰ ਕਰਜ਼ਾ 60 ਕਰੋੜ, 60,000 ਕਰੋੜ ਤੋਂ ਉੱਪਰ ਤੁਸੀਂ ਚਾੜ੍ਹਤਾ 2 ਸਾਲਾਂ ਤੋਂ ਘੱਟ। ਫਿਰ ਇਹ ਸਾਰੀਆਂ ਚੀਜ਼ਾਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਇਹ ਪਿੰਡਾਂ ਦੇ ਵਿੱਚ ਆਉਣ, ਇਹਨਾਂ ਦੇ ਨੁਮਾਇੰਦੇ ਆਉਣ, ਇਹ ਆਪ ਹੀ ਕਹਿੰਦੇ ਹੁੰਦੇ ਸੀ ਕਿ ਸਵਾਲ ਪੁੱਛਿਆ ਕਰੋ, ਸਵਾਲ ਪੁੱਛਣਾ ਤੁਹਾਡਾ ਹੱਕ ਹੈ। ਫਿਰ ਇਹਨਾਂ ਨੂੰ ਇਹ ਸਵਾਲ ਪੁੱਛਿਓ ਕਿ ਇਹ ਜਿਹੜੇ ਹਵਾਈ ਜਹਾਜ਼ਾਂ ਤੇ ਲੁਟਾਏ ਜਾ ਰਹੇ ਆ ਪੈਸੇ, ਇਹ ਫਿਰ ਆਪਦੀ ਜੇਬ ਚੋਂ ਭਰਨ, ਆਮ ਆਦਮੀ ਪਾਰਟੀ ਦੀ ਜੇਬ ਚੋਂ ਭਰਨ। ਬਥੇਰਾ ਪੈਸਾ ਬਣਾਇਆ, ਦਿੱਲੀ ਦੇ ਵਿੱਚ ਐਕਸਾਈਜ਼ ਦਾ ਸਕੈਮ ਕੀਤਾ, ਪੰਜਾਬ ਦੇ ਵਿੱਚ ਐਕਸਾਈਜ਼ ਦਾ ਸਕੈਮ ਕੀਤਾ, ਆ ਮਾਈਨਿੰਗ ਜਿਹਦੇ ਚੋਂ ਕਹਿੰਦੇ ਸੀ 20,000 ਕਰੋੜ ਰੁਪਈਆ ਆ ਜਾਣਾ, ਸਾਰਾ ਜੇਬ 'ਚ ਪਾਈ ਹੈ, ਤੇ ਫਿਰ ਇਹ ਲਾ ਦੇਣ ਇਹਨਾਂ ਲੋਕਾਂ ਤੇ, ਪੰਜਾਬ ਦੇ ਲੋਕਾਂ ਤੇ ਕਿਉਂ ਬੋਝ ਪਾ ਰਹੇ? ਇੰਨੀਆਂ ਚੀਜ਼ਾਂ ਮੈਂ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਜੀ। ਧੰਨਵਾਦ ਤੁਹਾਡਾ।